ਜਿਨ੍ਹਾਂ ਲੋਕਾਂ ਨੂੰ ਕੋਈ ਵੀ ਮਰਦਾਨਾ ਕਮਜ਼ੋਰੀ ਹੈ ਜਾਂ ਗੁਪਤ ਰੋਗ ਹੈ, ਸਰੀਰ ਦੇ ਵਿੱਚ ਤਾਕਤ ਨਹੀਂ ਹੈਗੀ, ਸਟੈਮਿਨੇ ਦੀ ਕਮੀ ਆ, ਕੋਈ ਵੀ ਸਮੱਸਿਆ, ਦੋਸਤੋ ਇਹਨੂੰ ਦੇਸੀ ਅਕਰਕਰਾ ਕਹਿੰਦੇ ਨੇ। ਜਾਂ ਕਿਸੇ ਦੇ ਜਾੜ ਦੇ ਵਿੱਚ ਦਰਦ ਹੁੰਦਾ, ਦਰਦ ਨੂੰ ਵੀ ਠੀਕ ਕਰਦਾ, ਜਾਂ ਕਿਸੇ ਨੂੰ ਖੰਘ ਹੈ, ਜ਼ੁਕਾਮ ਹੈ, ਉਹਦੇ ਵਿੱਚ ਵੀ ਇਹਨੂੰ ਵਰਤਿਆ ਜਾਂਦਾ, ਜਾਂ ਕਈ ਲੋਕਾਂ ਨੂੰ ਅਧਰੰਗ ਹੋ ਜਾਂਦੇ, ਅਧਰੰਗ ਦੀ ਪ੍ਰੋਬਲਮ ਹੈ, ਤਾਂ ਉਹਦੇ ਵਿੱਚ ਵੀ ਇਹਨੂੰ ਵਰਤਿਆ ਜਾਂਦਾ। ਇਹ ਅਕਰਕਰਾ, ਦੇਸੀ ਅਕਰਕਰਾ, ਜਦੋਂ ਤੁਸੀਂ ਇਹਨੂੰ ਜੀਭ ਤੇ ਲਾਵੋਗੇ ਤਾਂ ਤੁਹਾਡੇ ਇਹ ਕਰੰਟ ਜਿਹਾ ਮਾਰੂਗਾ, ਮਤਲਬ ਇੰਨਾ ਇਹਦੇ ਵਿੱਚ ਕਰੰਟ ਹੁੰਦਾ ਸਰੀਰ ਨੂੰ ਇਹ, ਮਤਲਬ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਸਰੀਰ ਦੇ ਵਿੱਚ ਕੋਈ ਤਾਕਤ ਨਹੀਂ, ਸਟੈਮਿਨੇ ਦੀ ਪ੍ਰੋਬਲਮ ਹੈ, ਐਨਰਜੀ ਨਹੀਂ ਹੈਗੀ, ਸਰੀਰ ਦੇ ਵਿੱਚ ਤਾਕਤ ਨਹੀਂ ਹੈਗੀ, ਵੀਕਨੈਸ ਹੈ, ਤਾਂ ਇਹਨੂੰ ਔਰਤਾਂ ਵੀ ਵਰਤ ਸਕਦੇ ਨੇ ਤੇ ਮਰਦ ਵੀ ਵਰਤ ਸਕਦੇ ਨੇ, ਜਿਨ੍ਹਾਂ ਦੇ ਸਰੀਰ 'ਚ ਕੋਈ ਵੀ ਕਮਜ਼ੋਰੀ ਹੈ ਜਾਂ ਕੰਮ ਕਰਨ ਨੂੰ ਜੀ ਨਹੀਂ ਕਰਦਾ, ਥੱਕ ਜਾਂਦੇ ਨੇ, ਥਕਾਵਟ ਮਹਿਸੂਸ ਕਰਦੇ ਨੇ, ਊਰਜਾ ਹੀ ਨਹੀਂ ਹੈਗੀ ਮਤਲਬ। ਇਹ ਦੋਸਤੋ ਗਰਮ ਤਸੀਰ ਹੁੰਦੀ ਹੈ, ਬਾਤ ਤੇ ਕਫ ਇਹਦੀ ਜਿਹੜੀ ਤਸੀਰ ਹੈ ਉਹ ਇਹਨੂੰ ਵਰਤ ਸਕਦੇ ਨੇ ਲੋਕ ਤੇ ਬਹੁਤ ਵਧੀਆ ਇਹਦੇ ਰਿਜ਼ਲਟ ਨੇ। ਤੁਸੀਂ ਪੌਦੇ ਨੂੰ ਦੇਖ ਸਕਦੇ ਹੋ, ਇਹਨੂੰ ਕਹਿੰਦੇ ਨੇ ਦੇਸੀ ਅਕਰਕਰਾ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ।